ਟੱਬਰ ਦਾ ਹਾਲ ਵੇਖ ਲਾ, ਨਾ ਕਿਤੇ ਨੂੰਹ ਨੇ ਚੇਤਾ ਕੀਤਾ, ਨਾ ਕਿਤੇ ਪੁੱਤ ਨੇ ਆਖਿਆ ਵੀ ਕਿਤੇ ਭੈਣ ਨੂੰ ਫੋਨ ਕਰੀਏ, ਰਾਜੀ ਬਾਜੀ ਪੁੱਛੀਏ, ਰੱਖੜੀ ਵੱਲੋਂ ਉਹਨੂੰ ਪੁੱਛੀਏ ਵੀ ਤੂੰ ਆਉਣਾ ਵਾ ਕਿ ਜਾਂ ਨਹੀਂ ਆਉਣਾ। ਕੋਈ ਗੱਲ ਹੀ ਨਹੀਂ ਇਹਨਾਂ ਨੂੰ ਆਪਣੇ ਆਪ 'ਚ ਕਿਤੇ ਚੇਤਾ ਹੀ ਨਹੀਂ ਕਰਦੇ ਵੀ ਸਾਡੀ ਭੈਣ ਹੈਗੀ ਆ। ਫੇਰ ਆਖਣਾ ਭੈਣ ਨਹੀਂ ਚੰਗੀ, ਭੈਣ 'ਚ ਕਸੂਰ ਕੱਢਣਾ ਨਾ ਆਈ ਤੇ। ਹੁਣ ਇਹਨਾਂ ਨੂੰ ਕੋਈ ਨਹੀਂ ਵੀ ਰਾਜੀ ਬਾਜੀ ਤੇ ਭੱਜਣਾ ਹੀ, ਚਲੋ ਫੋਨ ਕਰ ਲਓ ਤੁਸੀਂ, ਹੋਰ ਨਹੀਂ ਕੁਛ ਤੇ। ਕੀ ਬੰਦਾ ਕਰੇ ਹੁਣ, ਇੱਦਾਂ ਕਰਨੀ ਆ, ਇਹਨਾਂ ਨਹੀਂ ਕਰਨਾ, ਆਪੇ ਕਰਨੀ ਆ ਮੈਂ ਫੋਨ। ਮੁੰਡੇ ਨੂੰ ਆਖਦੀ ਮੈਨੂੰ ਲਾ ਕੇ ਦੇ, ਮੈਂ ਗੱਲਬਾਤ ਕਰਕੇ ਤੇ ਪੁੱਛਾਂ ਤੇ ਸਹੀ ਉਹਨੂੰ ਕੁੜੀ ਨੂੰ ਵੀ ਤੂੰ ਅੱਗੋਂ ਪਿੱਛੋਂ ਵੀ ਨਹੀਂ ਆਈ ਮਿਲਣ, ਤੇ ਪੁੱਤ ਰੱਖੜੀ ਦਾ ਕਿੱਦਾਂ ਕਰਨਾ ਵਾ? ਰੱਖੜੀ ਤੇ ਆਵੀਂ ਜ਼ਰੂਰ, ਨਹੀਂ ਆਉਣਾ ਤਾਂ ਵੀ ਆਵੀਂ, ਮੇਰੇ ਜੀਂਦਿਆਂ ਤੇ ਆਇਆ ਕਰ, ਬਾਅਦ ਵਿੱਚ ਵੇਖੀ ਜਾਊਗੀ। ਕਰਾਉਣੀ ਮਨਜਿੰਦਰ ਨੂੰ ਆਵਾਜ਼ ਮਾਰਨੀ ਆ। ਅਹ ਮਨਜਿੰਦਰ ਵੇ ਪੁੱਤ ਮਨਜਿੰਦਰ ਕਿੱਥੇ ਈ?
ਹਾਂ ਬੀਬੀ, ਨਹੀਂ ਵੱਜਾ ਮਨ, ਕੀ ਗੱਲ ਵਾ?
ਵੇ ਗੱਲ ਪੁੱਤ ਕਾਹਦੀ ਆ, ਮੈਨੂੰ ਫੋਨ ਲਾ ਕੇ ਦੇ ਹਾਂ ਭੈਣ ਭੈਣ ਆਪਣੀ ਨੂੰ, ਉਹਦਾ ਨੰਬਰ ਲਾ ਦੇ ਤੇ ਮੈਂ ਉਹਦੇ ਨਾਲ ਰਾਜੀ ਬਾਜੀ ਪੁੱਛਣਾ ਵਾ ਤੇ ਨਾਲੇ ਮੈਂ ਪੁੱਛਣੀ ਆ ਵੀ ਕਦੋਂ ਆਉਣਾ ਤੂੰ।
ਕਿਹਨੂੰ? ਠੀਕ ਆ। ਓਏ ਅੱਗੇ ਕਰ ਵੀ ਦਿੰਦੀ ਹੁੰਦੀ ਆ, ਕਿੰਨੇ ਦਿਨ ਹੋ ਗਏ ਉਹਦਾ ਫੋਨ ਆਇਆ ਹੀ ਨਹੀਂ।
ਆਇਆ ਹੀ ਨਹੀਂ ਤੇ ਤੁਹਾਂ ਕਿਹੜਾ ਕੀਤਾ, ਜੇ ਉਹਨੇ ਨਹੀਂ ਕੀਤਾ ਤੇ ਤੁਸੀਂ ਕਰ ਦਿੰਦੇ।
ਉਹ ਚੱਲ ਬੀਬੀ, ਉਹ ਮੇਰੇ ਤੋਂ ਨਿੱਕੀ ਆ, ਫਰਜ਼ ਉਹਦਾ ਬਣਦਾ ਵਾ ਨਾ। ਤੂੰ ਮੈਨੂੰ ਕਿਹਾ ਕਰ ਹਾਂ ਜਿਹੜੀ ਵੀ ਗੱਲ ਹੁੰਦੀ ਆ।
ਇਹੋ ਇਹੋ ਜਿਹੀਆਂ ਜਿੱਦਾਂ ਨਹੀਂ ਕਰੀਦੀ ਹੁੰਦੀਆਂ ਵੀ ਉਹਦਾ ਫਰਜ਼ ਬਣਦਾ ਵਾ, ਫੇਰ ਕੀ ਆ ਭੈਣ ਭਰਾ ਨਿੱਕੇ ਹੋਣ ਵੱਡੇ ਹੋਣ।
ਉਹ ਮੈਂ ਵੀ ਕਰ ਲੈਂਦਾ ਹੁੰਦਾ ਵਾ ਯਾਰ, ਥੋੜੇ ਜਿਹੇ ਕੰਮ ਦੇ ਵਿੱਚ ਨਹੀਂ ਪਤਾ ਲੱਗਾ, ਕੋਈ ਗੱਲ ਨਹੀਂ ਗੀ।
ਚੱਲ ਕੋਈ ਨਹੀਂ, ਲਾ ਦੇ ਤੂੰ ਮੈਨੂੰ, ਮੈਂ ਆਪੇ ਗੱਲ ਕਰ ਲੈਣੀ ਆ, ਪੁੱਛ ਲੈਣੀ ਆ।
ਆ ਲਓ, ਲਾਤਾ ਜੀ।
ਹੈਲੋ। ਹੈਲੋ ਪੁੱਤ, ਕੀ ਕਰਨ ਡਈ ਆ? ਹੂੰ ਹਾਂ ਠੀਕ ਠਾਕ ਆ ਮੈਂ ਤੇ ਠੀਕ ਠਾਕ, ਤੂੰ ਆਪਣਾ ਸੁਣਾ ਮੈਨੂੰ। ਅੱਛਾ, ਹੋਰ ਪਰਿਵਾਰ ਠੀਕ ਠਾਕ ਸਾਰਾ? ਅੱਛਾ, ਤੇ ਮੈਂ ਕਿਹਾ ਮੈਂ ਫੋਨ ਤਾਂ ਕੀਤਾ ਸੀਗਾ ਵੀ ਤੂੰ ਕਿਤੇ ਕਿੰਨਾ ਚਿਰ ਹੋਇਆ ਕਿਤੇ ਫੋਨ ਹੀ ਨਹੀਂ ਕੀਤਾ ਸਾਨੂੰ, ਕਿਤੇ ਰਾਜੀ ਬਾਜੀ ਨਹੀਂ ਪੁੱਛਿਆ ਤੂੰ। ਹੂੰ ਇੰਨੀ ਕੰਮ 'ਚ ਬਿਜੀ ਹੋ ਗਈ ਤੂੰ ਹੈਂ? ਬੰਦਾ ਰਾਜੀ ਬਾਜੀ ਪੁੱਛ ਲੈਂਦਾ ਫੋਨ ਕਰਕੇ, ਹੋਰ ਨਹੀਂ ਕੁਛ ਤੇ। ਜੇ ਇੱਧਰੋਂ ਨਹੀਂ ਕਿਸੇ ਨੇ ਕੀਤਾ ਤੇ ਤੂੰ ਹੀ ਕਰ ਲੈਂਦੀ। ਹੂੰ। ਅੱਛਾ ਚੱਲ ਠੀਕ ਆ ਫਿਰ, ਤੇ ਮੈਨੂੰ ਇਹ ਦੱਸ ਤੂੰ ਵੀ ਰੱਖੜੀ ਤੇ ਆਉਣਾ ਵਾ ਕਿ ਜਾਂ ਕੀ ਸਲਾਹ ਵਾ ਤੇਰੀ? ਹਾਂ, ਆਵੀਂ ਰੱਖੜੀ ਲੈ ਕੇ ਕਿ ਆਵੀਂ ਆਵੀਂ ਤੂੰ, ਜਿੰਨਾ ਚਿਰ ਮੈਂ ਜਿੰਨੀ ਓਨਾ ਚਿਰ ਤੇ ਆ, ਫਿਰ ਵੇਖੀ ਜਾਏਗੀ। ਆਹੋ, ਮੇਰੇ ਜੀਂਦਿਆਂ ਹੀ ਨਾ ਹਟ ਕੇ ਬਹਿ ਤੂੰ। ਹਾਂ ਕੋਈ ਗੱਲ ਨਹੀਂ, ਉਹਨਾਂ ਦੀ ਕਿਹੜੀ ਗੱਲ ਆ, ਭਰਾ ਤੇਰਾ ਤਾਂ ਡਿਆ ਸੀ ਕਹਿਣ ਵੀ ਮੈਂ ਫੋਨ ਕਰਨਾ ਸੀਗਾ, ਮੇਰਾ ਟਾਈਮ ਨਹੀਂ ਲੱਗਾ।
ਹੂੰ ਨਹੀਂ ਨਹੀਂ ਕਹਿਣ ਡਿਆ ਸੀਗਾ, ਝੂਠ ਤੇ ਨਹੀਂ ਗਾ। ਚੱਲ ਕੋਈ ਨਹੀਂ, ਤੂੰ ਆਵੀਂ ਫਿਰ। ਹੈਂ, ਆਹੋ ਆਵੀਂ ਰੱਖੜੀ ਲੈ ਕੇ। ਕਿੱਦਣ ਆਵੇਂਗੀ? ਗੇਤੀ ਇੱਕ ਦਿਨ ਕਿ ਜਾਂ ਰੱਖੜੀ ਵਾਲੇ ਦਿਨ? ਹੂੰ ਚੱਲ ਗੇਤੀ ਆਵੀਂ, ਸਗੋਂ ਰਾਤ ਰਹੀਂ ਤੇ ਅਗਲੇ ਦਿਨ ਬੰਨ ਕੇ ਰੱਖੜੀਆਂ ਭਾਵੇਂ ਚਲੀ ਵੀ ਜਾਈਂ ਤੇ ਕੋਈ ਗੱਲ ਨਹੀਂ। ਆਹੋ ਚਲੋ ਚੰਗਾ ਫਿਰ, ਆਵੀਂ ਜ਼ਰੂਰ। ਆਹੋ ਚੰਗਾ ਠੀਕ ਆ ਫਿਰ। ਹਾਂ ਸਤਿ ਸ੍ਰੀ ਅਕਾਲ। ਚਲੋ
ਠੀਕ ਆ ਫਿਰ ਮੰਮੀ, ਸਤਿ ਸ਼੍ਰੀ ਅਕਾਲ। ਵੇਖ ਲਾ, ਮਾਂ ਵਾ ਨਾ ਤੇ ਧਿਆਨ ਉਹਦਾ ਮੇਰੇ ਵਿੱਚ ਹੀ ਆ ਕਿ ਬਸ ਰੱਖੜੀ ਤੇ ਆ ਜਾਵੇ। ਧਿਆਨ ਰਹਿੰਦਾ ਚੌਵੀ ਘੰਟੇ ਉਹਦਾ। ਜਿਹੜਾ ਭਰਾ ਵਾ ਉਹਨੇ ਤੇ ਕਿਤੇ ਫੋਨ ਤੱਕ ਨਹੀਂ ਕੀਤਾ ਵੀ ਭੈਣੇ ਰੱਖੜੀ ਆ ਤੇ ਆ ਜ਼ਰੂਰ। ਉਹਨੂੰ ਕੀ ਲੋੜ ਵਾ, ਉਹ ਤਾਂ ਆਪਣੇ ਖਰਚੇ ਬਚਾਉਂਦਾ ਵਾ ਕਿ ਨਾ ਹੀ ਆਏ ਤੇ ਜਿਹੜੇ ਚਾਰ ਪੈਸੇ ਦੇਣੇ ਪੈਣੇ ਆ ਉਹ ਆਪਣੇ ਘਰੇ ਹੀ ਰਹਿ ਜਾਣ। ਇਹਨਾਂ ਦੀ ਨਾ ਭੁੱਖ ਨਹੀਂ ਜਾਂਦੀ, ਭਾਵੇਂ ਜੋ ਮਰਜ਼ੀ ਕਰ ਲੈਣ। ਸਾਡੇ ਵਾਸਤੇ ਤੇ ਹੈ ਨਹੀਂ ਹੈ ਨਹੀਂ, ਬਸ ਇਹੋ ਕੁਛ ਹੀ ਆ। ਪਰ ਕੀ ਕਰੀਏ ਹੁਣ, ਮਾਂ ਵਾ, ਉਹਨੇ ਤੇ ਕਹਿਣਾ ਹੀ ਆ ਕਿ ਆਨੇ ਬਹਾਨੇ ਜਿਹੜੀ ਮੇਰੀ ਧੀ ਆ ਉਹ ਮੇਰੇ ਕੋਲ ਆਉਂਦੀ ਵੀ ਆ ਜੇ, ਜਾਂਦੀ ਵੀ ਆ ਜੇ। ਤੇ ਹੁਣ ਤੇ ਭਲਾ ਦਿਨ ਤਿਉਹਾਰ ਵਾ, ਉਹਨੇ ਤੇ ਕਹਿਣਾ ਹੀ ਆ, ਧੀਆਂ ਨਾਲ ਤੇ ਸਭ ਕੁਛ ਹੁੰਦਾ ਵਾ। ਪਰ ਮੈਂ ਤੇ ਜਾਣਾ ਹੀ ਆ, ਕੋਈ ਗੱਲ ਨਹੀਂ ਆ। ਆਉਂਦੇ ਗੁਰਜਿੰਦਰ ਨਾ ਤੇ ਇਹਨਾਂ ਨਾਲ ਗੱਲ ਕਰ।
ਕੀ ਆਂਦੀ ਹੁਣ ਫਿਰ ਕੁੜੀ?
ਕੁੜੀ ਨੇ ਕੀ ਆਖਣਾ ਵਾ, ਹੁਣ ਮੈਂ ਫੋਨ ਕੀਤਾ ਤੇ ਪੁੱਤ ਤੈਨੂੰ ਚੇਤਾ ਆ ਗਿਆ ਵੀ ਕੁੜੀ ਕੀ ਆਂਦੀ ਆ। ਪਹਿਲੋਂ ਨਹੀਂ ਕਿਤੇ ਚੇਤਾ ਆਇਆ, ਮੈਂ ਫੋਨ ਕਰਕੇ ਆਪ ਹੀ ਭੈਣ ਨੂੰ ਪੁੱਛ ਲਾਂ। ਰਾਜੀ ਬਾਜੀ ਤੇ ਬੰਦਾ ਪੁੱਛ ਹੀ ਲੈਂਦਾ ਨਾ, ਜੇ ਨਹੀਂ ਉਹਨੇ ਕੀਤਾ ਚਲੋ ਛੋਟੀ ਆ, ਤੂੰ ਵੱਡਾ ਵਾ, ਤੂੰ ਹੀ ਕਰ ਲੈਂਦਾ ਫੇਰ ਕੀ ਸੀ। ਹੁਣ ਉਹ ਆਂਦੀ ਆ ਵੀ ਮੈਂ ਆਵਾਂਗੀ ਰੱਖੜੀ ਤੇ।
ਚੱਲ ਠੀਕ ਆ, ਉਹਨੂੰ ਕਿਹਾ ਰਾਤ ਰਹੀ ਹੁਣ।
ਆਹੋ ਕਿਹਾ ਵਾ ਮੈਂ ਕਿਹਾ ਇੱਕ ਦਿਨ ਤੂੰ ਗੇਤੀ ਆ ਜੀ ਤੇ ਰਾਤ ਰਵੀਂ ਤੇ ਸਵੇਰੇ ਰੱਖੜੀ ਬੰਨ੍ਹ ਕੇ ਤੇ ਫਿਰ ਭਾਵੇਂ ਚਲੀ ਜੀ।
ਆਹੋ। ਓਏ ਆਹੋ, ਚਲੋ ਫਿਰ ਉਹਨਾਂ ਦਾ ਕੰਮ ਧੰਦਾ ਬਥੇਰਾ ਵਾ।
ਆਹੋ ਘਰ ਦਾ ਫਿਰ ਨਹੀਂ ਸਰਦਾ ਆਂਦੀ।
ਆਹ ਉਹ ਤੇ ਗੱਲ ਵਾ।
ਤੇ ਮੈਂ ਚੱਲ ਇੱਕ ਰਾਤ ਦੀ ਕਿਹੜੀ ਗੱਲ, ਇੱਕ ਰਾਤ ਰਹਿ ਲਈ ਆਣ ਕੇ, ਸੌ ਗੱਲ ਹੁੰਦੀ ਆ, ਧੀਆਂ ਮਾਵਾਂ ਧੀਆਂ ਗੱਲਾਂ ਬਾਤਾਂ ਕਰਾਂਗੀਆਂ।
ਆਹ ਚਲੋ ਠੀਕ ਆ ਫਿਰ ਤੇ।
ਚਲੋ
ਤੇ ਮੈਂ ਕਿਹਾ ਨਾ ਇੱਕ ਨਾ ਬੀਬੀ ਨਿੱਕਾ ਜਿਹਾ ਕੰਮ ਕਰ ਆਵਾਂ, ਕੁੜੀ ਨੇ ਵੀ ਆ ਜਾਣਾ ਮੁੜ ਕੇ ਰੱਖੜੀ ਲੈ ਕੇ, ਤੇ ਮੈਂ ਕਿਤੇ ਪੈਸਿਆਂ ਦਾ ਇੰਤਜ਼ਾਮ ਕਰਕੇ ਲਿਆਵਾਂ ਥੋੜਾ ਬਹੁਤਾ।
ਤੇ ਹੂੰ
ਉਦਣ ਮੈਂ ਗਿਆ ਹੈਗਾ ਸੀ ਤੇ ਪਰ ਉਹ ਬੰਦੇ ਨੇ ਪੱਲਾ ਨਹੀਂ ਫੜਾਇਆ, ਤੇ ਮੈਂ ਕਿਹਾ ਚੱਲ ਹੁਣ ਨਾ ਹੋਰ ਕੇ ਬੰਦੇ ਵੱਲ ਵੇਹਨਾ ਵਾ ਹੈਂ।
ਹੂੰ ਅੱਛਾ ਆਹੋ ਚਲੋ ਉਹ ਤੇ ਕਰਨਾ ਤੇ ਪੈਣਾ ਹੀ ਆ ਪੁੱਤ ਫਿਰ।
ਆਹੋ, ਨਹੀਂ ਤੇ ਫਿਰ ਆੜ੍ਹਤੀਏ ਵੱਲ ਚੱਲ ਜੂ, ਹੋਰ ਫਿਰ ਕੀ ਆ।
ਆਹੋ ਜੇ ਨਾ ਗੱਲ ਬਣ
ਉਹ ਮੈਂ ਬੀਬੀ ਤਾਂ ਨਹੀਂ ਜਾਂਦਾ, ਮੈਂ ਕਿਹਾ ਸੌ ਦਾ ਲਈਏ ਤੇ ਪੰਜਾਹ ਨਾਲ ਵਿਆਜ ਲਾ ਕੇ ਬਹਿ ਜਾਂਦੇ ਆ, ਬੀਬੀ ਡਰ ਹੀ ਆਉਂਦਾ ਵਾ।
ਆ ਵਿ- ਵਿਆਜ ਤੇ ਪਈ ਲਾਉਂਦੇ ਨੇ।
ਉਹ ਤੇ ਗੱਲ ਵਾ ਨਾ, ਮੈਂ ਤਾਂ ਡਰਨਾ ਵਾ। ਤੇ ਚੱਲ ਜੇ ਕਿ ਭੈਣ ਭਰਾ ਕੋ ਫੜੇ ਹੋਣਗੇ ਤੇ ਵਿਆਜ ਨਾ ਦੇਣਾ ਪਊ, ਜਿੰਨੇ ਲਵਾਂਗੇ ਰਕਮ ਉਨੀ ਦੇ ਦਾਂਗੇ ਉਹਦੀ।
ਹਾਂ ਤੇ ਜੇ ਕਿ ਹੂੰ ਉਹਨੇ ਦੇ ਦਾਂਗੇ, ਇਹ ਤੇ ਇਹ ਗੱਲ ਤੇ
ਆਹੋ, ਚੱਲ ਝੋਨਾ ਵੀ ਸਿਰ ਤੇ ਆਇਆ ਹੁਣ, ਕੋਈ ਗੱਲ ਨੀ ਗੀ ਹੈਂ। ਤੇ ਚੱਲ ਹੁਣ ਮੈਂ ਚੱਲ ਕੁੜੀ ਨੇ ਵੀ ਆਉਣਾ ਵਾ, ਖਾਲੀ ਹੱਥੀਂ ਕੀ ਕਿਸੇ ਨੂੰ ਘਲਾਉਣਾ ਹੁੰਦਾ ਵਾ।
ਇਹ ਤਾਂ ਗੱਲ ਠੀਕ ਆ। ਨਹੀਂ ਨਹੀਂ ਪੁੱਤ, ਰੱਖੜੀ ਲੈ ਕੇ ਆਉਣਾ ਫਿਰ ਖਾਲੀ ਥੋੜਾ ਧੀ ਭੈਣ ਨੂੰ ਘੱਲਣਾ ਹੁੰਦਾ ਵਾ।
ਉਹ ਤੇ ਗੱਲ ਵਾ ਨਾ।
ਤੇ ਚਲੋ ਕੋਈ ਨਹੀਂ, ਸਾਲ ਪਿੱਛੋਂ ਰੱਖੜੀ ਆਉਂਦੀ ਆ ਤੇ ਆਸ ਹੁੰਦੀ ਆ ਧੀਆਂ ਨੂੰ ਵੀ, ਚਾਅ ਹੁੰਦਾ ਵਾ ਨਾ ਚਲੋ ਅਸੀਂ ਆਪਣੇ ਭਰਾ ਸਾਡੇ ਰਾਜੀ ਬਾਜੀ ਰਹਿਣ ਤੇ ਅਸੀਂ ਰੱਖੜੀਆਂ ਬੰਨੀਏ।
ਆਹੋ ਬਿਲਕੁਲ ਬਿਲਕੁਲ।
ਤੇ
ਹੁਣ ਬੀਬੀ ਤੂੰ ਮੈਨੂੰ ਕਹੀ ਤੇ ਜਾਂਦੀ ਨੇ ਇਸ ਤਰ੍ਹਾਂ ਵਾ ਉਹ ਜੇ ਆ, ਕਿਸੇ ਵੇਲੇ ਮੋਬਾਈਲ 'ਚ ਪੈਸੇ ਵੀ ਨਹੀਂ ਗਏ ਹੁੰਦੇ, ਠੀਕ ਨੀ?
ਹਾਂ ਇਹ ਤਾਂ ਗੱਲ ਹੈਗੀ।
ਆਹੋ, ਉਹ ਤੇ ਗੱਲ ਵਾ, ਟਾਈਮ ਪਾਣੀ ਇੱਕ ਤਾਂ ਕੋ ਡਿਆ ਆਪਣਾ ਪਾਸ ਕਰਨਾ।
ਚਲੋ ਪੁੱਤ ਫੇਰ ਹੁਣ।
ਚੱਲ ਕੋਈ ਗੱਲ ਨੀ ਗੀ, ਚੱਲ ਹੁਣ ਤੂੰ ਨਾ ਦਿਲ ਤੇ ਲਾਈ, ਕੋਈ ਗੱਲ ਨਹੀਂ, ਸਾਰੇ ਮਹਾਰਾਜ ਨੇ ਕੰਮ ਵਧੀਆ ਕਰ ਦੇਣੇ ਆ।
ਹਾਂ, ਨਹੀਂ ਨਹੀਂ, ਕੋਈ ਨਹੀਂ, ਕੋਈ ਨਹੀਂ,
ਹੈਂ, ਆਹੋ, ਟੈਨਸ਼ਨ ਨਹੀਂ, ਕੋਈ ਗੱਲ ਨਹੀਂ, ਸਾਰੇ ਕੰਮ ਹੋ ਜਾਂਦੇ ਆ।
ਕੋਈ ਨਹੀਂ, ਕਰ ਲਈ ਪਤਾ ਤੂੰ, ਕੋਈ ਗੱਲ ਨਹੀਂ। ਮੈਂ ਕੀ ਟੈਨਸ਼ਨ ਪੁੱਤ ਲੈਣੀ ਤੁਹਾਡੇ ਸਿਰ ਤੇ। ਚਲੋ ਮਹਾਰਾਜ ਕਰਨ ਵਾਲਾ ਸਭ ਕੁਛ। ਬੜੀ ਸੋਹਣੀ ਗੱਲ ਹੈ। ਚਲੋ ਮੁੰਡਾ ਵਿਚਾਰਾ ਤੇ ਕਰਦਾ ਬਥੇਰਾ ਵਿਚਾਰਾ, ਉੱਦਾਂ ਕਰੇ ਕੀ ਹੁਣ, ਘਰ ਵੀ ਜਦੋਂ ਹੱਥ ਤੰਗ ਹੋਏ ਤੇ ਫਿਰ ਇਦਾਂ ਹੀ ਹੁੰਦਾ ਵਾ। ਚਲੋ ਕੋਈ ਨਹੀਂ, ਮਹਾਰਾਜ ਸਭ ਕੁਛ ਚੰਗਾ ਕਰੇਗਾ।
ਜੇ
ਆ ਗਿਆ ਬਾਹਰ ਤੇ ਮੀਂਹ ਬੜਾ ਪੈਣ ਡਿਆ ਤੇ।
ਚੱਲ ਕੋਈ ਗੱਲ ਨਹੀਂ ਆ, ਚੰਗਾ ਕਿ ਠੰਡਾ ਹੋਇਆ ਮਾਸਾ।
ਚੱਲ ਇਹ ਤੇ ਗੱਲ ਹੈਗੀ ਆ।
ਮੈਂ ਤੁਹਾਡੇ ਨਾਲ ਗੱਲ ਕਰਨੀ ਸੀ ਕਿ ਮੰਮੀ ਦਾ ਫੋਨ ਆਉਣ ਡਿਆ ਸੀਗਾ।
ਅੱਛਾ, ਠੀਕ ਠਾਕ ਸਭ?
ਠੀਕ ਠਾਕ ਵਾ। ਉਹ ਤਾਂ ਮੈਨੂੰ ਰੱਖੜੀ ਵੱਲੋਂ ਕਹਿਣ ਡਏ ਸੀਗੇ ਤੇ ਰੱਖੜੀ ਆਉਣ ਡਈ ਆ ਤੇ ਜ਼ਰੂਰ ਆਵੀਂ, ਉਹ ਨਾ ਇੱਕ ਤੂੰ ਆਵੇਂ ਨਾ। ਮੈਂ ਕਿਹਾ ਨਹੀਂ ਨਹੀਂ, ਇਹ ਦਿਨ ਤਿਉਹਾਰ ਕਿਤੇ ਸਾਲ ਬਾਅਦ ਆਉਂਦਾ ਵਾ ਤੇ ਮੈਂ ਕਿਉਂ ਨਹੀਂ ਆਉਣਾ ਸੁੱਖੀ ਸਾਂਦੀ, ਤੇ ਮੈਂ ਜ਼ਰੂਰ ਆਉਂਗੀ।
ਇਹ ਤਿਉਹਾਰ ਜਿਹੜਾ ਨਾ, ਇਹਨੂੰ ਤੂੰ ਤਿਉਹਾਰ ਰਹਿਣ ਦੀ ਚੰਗਾ, ਵਪਾਰ ਨਾ ਬਣਾਈ।
ਨਾ ਮੈਂ ਤੁਹਾਨੂੰ ਕੀ ਕਹਿਤਾ ਹੁਣ?
ਜੋ ਤੂੰ ਪਿਛਲੇ ਸਾਲ ਕੀਤਾ ਸੀ ਉੱਥੇ, ਮੈਨੂੰ ਭੁੱਲਦਾ ਨਹੀਂਗਾ।
ਕੀ ਕੀਤਾ ਸੀ ਪਿਛਲੇ ਸਾਲ ਮੈਂ?
ਇੱਕ ਤੇਰੀ ਮਾਂ ਤੇਰੇ ਨਾਲ ਰਲ ਜਾਂਦੀ ਆ, ਉਹ ਆਪਣੇ ਭਰਾ ਦੀ ਹਾਲਤ ਵੇਖ ਤੂੰ ਕੀ ਆ, ਦੋ ਨਿੱਕੀਆਂ ਨਿੱਕੀਆਂ ਕੁੜੀਆਂ ਉਹਦੀਆਂ ਪੜ੍ਹਾਉਣ ਡਿਆ ਵਾ ਤੇ ਗਲ 'ਚ ਗੂਠ ਦੇ ਕੇ ਤੇ ਪੰਜ ਹਜ਼ਾਰ ਰੁਪਏ ਲੈ ਗਈ ਇਹਦੇ ਕੋਲ।
ਤੇ ਇਹ 'ਚ ਮੇਰਾ ਕਸੂਰ ਵਾ? ਜੇ ਨਿੱਕੀਆਂ ਨਿੱਕੀਆਂ ਕੁੜੀਆਂ ਵਾ ਤੇ ਤੇ ਮੁੰਡਾ ਵੀ ਜੰਮ ਲੈਂਦਾ ਭਰਾ ਮੇਰਾ, ਮੈਂ ਕੋਈ ਮਨਾ ਕੀਤਾ ਵਾ? ਉਹੀ
ਚੱਲ ਇਹ ਤਾਂ ਤੇਰਾ ਕਸੂਰ ਨਹੀਂ ਹੈਗਾ, ਉਹ ਤਾਂ ਤੇਰਾ ਕਸੂਰ ਹੈਗਾ ਨਾ।
ਕੀ?
ਜੇ ਤੂੰ ਚਾਹੁੰਦੀ ਤੇ ਘੱਟ ਵੀ ਲੈ ਸਕਦੀ ਸੀ ਉਹਦੇ ਕੋਲ ਪੈਸੇ।
ਨਾ ਕਿਉਂ ਲਵਾਂ ਘੱਟ? ਕਿਤੇ ਓਦਾਂ ਕਿਤੇ ਰੁਪਈਆ ਨੀ ਕਿਤੇ ਉਹਨਾਂ ਨੂੰ ਦਿੱਤਾ ਕਦੀ, ਤੇ ਜੇ ਹੁਣ ਰੱਖੜੀ ਆਈ ਆ, ਮਹਾਂ ਦੇ ਦਿਨ ਤਿਉਹਾਰ ਆਉਂਦਾ ਵਾ, ਇਹੋ ਤੇ ਬਹਾਨਾ ਹੁੰਦਾ ਲੈਣ ਦਾ। ਉਹਨਾਂ ਕੋਲ ਕਿਹੜਾ ਕੁਛ ਹੈ ਨਹੀਂ ਆ, ਸਭ ਕਾਹੇ ਵਾਲੇ ਆ।
ਪ੍ਰਭ, ਏਦਾਂ ਨਾ ਕਰ, ਮੇਰੀ ਗੱਲ ਸੁਣ। ਰੱਬ ਨੇ ਤੈਨੂੰ ਸਭ ਕੁਝ ਦਿੱਤਾ ਘਰ, ਤੇ ਐਵੇਂ ਨਾ ਬਾਹਰ ਨੀਂਦ ਨਹੀਂ ਆਪਣੀ ਬੜੀ ਰੱਖੀ ਜਾਂਦੀ ਕਿ ਉੱਥੋਂ ਮਿਲ ਜੇ, ਉੱਥੋਂ ਮਿਲ ਜੇ।
ਨੀਤ ਮੇਰੀ ਕੋਈ ਮਾੜੀ ਨਹੀਂ ਆ, ਬਸ ਮੈਂ ਆਪਣਾ ਹੱਕ ਲੈਣੀ ਆ ਤੇ ਸਾਰੀਆਂ ਕੁੜੀਆਂ ਲੈਂਦੀਆਂ ਵਾਂ, ਮੈਂ ਇਕੱਲੀ ਥੋੜੀ ਲੈਣੀ ਆ, ਸਾਰਿਆਂ ਦਾ ਧਿਆਨ ਹੁੰਦਾ ਵਾ। ਨਾਲੇ ਗੱਲ ਸੁਣੋ ਮੇਰੀ, ਮੈਂ ਕੋ ਮਾੜਾ ਕਰਕੇ ਆਉਣੀ ਉੱਥੇ? ਵਧੀਆ ਸਭ ਤੋਂ ਰੱਖੜੀ ਲੈ ਕੇ ਜਾਨੀ ਆ ਤੇ ਸੋਹਣਾ ਮੈਂ ਡੱਬਾ ਲੈ ਕੇ ਜਾਨੀ ਆ, ਇੱਕ ਦੇ ਭਾਵੇਂ ਦੋ ਲੈ ਜਾ, ਨਾਲੇ ਮੈਂ ਫਰੂਟ ਵੱਖਰਾ ਲੈ ਕੇ ਜਾਨੀ ਆ। ਉਹ ਤੇ ਮੇਰਾ ਮਹਾ ਪੂਰਾ ਹੀ ਹੁੰਦਾ ਵਾ। ਮੈਂ ਉੱਥੇ ਵਾਧੂ ਦੱਸ ਕੀ ਕਰਨੀ ਆ ਤੇ ਉਹ ਮੇਰਾ ਕੀ ਕਰਨ ਡਏ ਆ? ਹੱਦ ਹੀ ਹੋਈ ਤੁਹਾਡੇ ਵਾਲੀ।
ਇਹੋ ਤੇ ਗੱਲ ਵਾ, ਪੂਰਾ ਕਰਨ ਦੀ ਗੱਲ ਵਾ ਨਾ ਵੀ ਮੈਂ ਇੰਨੇ ਲੈ ਕੇ ਜਾਵਾਂ ਤੇ ਉੱਥੋਂ ਮੈਨੂੰ ਇੰਨੇ ਮਿਲ ਜਾਣ। ਉਹ ਜਿਹੜਾ ਤਿਉਹਾਰ ਹੁੰਦਾ ਨਾ, ਪਿਆਰ ਦਾ ਤਿਉਹਾਰ ਹੁੰਦਾ ਵਾ, ਇਹ 'ਚ ਕੋਈ ਲੈਣ ਦੇਣ ਨਹੀਂ ਹੁੰਦਾ।
ਵੇਖੋ ਹਾਂ ਪਿਆਰ ਕਿੱਡਾ ਡੁੱਲ ਡੁੱਲ ਪੈਣ ਡਿਆ ਵਾ। ਜੇ ਏਦਾਂ ਹੀ ਪਿਆਰ ਹੁੰਦਾ ਭੈਣ ਨਾਲ ਤੇ ਭੈਣ ਨੂੰ ਆਪ ਫੋਨ ਕਰਦਾ ਵੀ ਰੱਖੜੀ ਆਉਣ ਡਈ ਆ ਤੇ ਭੈਣ ਆਈ ਜ਼ਰੂਰ। ਉਹ ਤੇ ਬਸ ਰੁਪਈਆ ਰੁਪਈਆ ਬਚਾਉਂਦੇ ਰਹਿੰਦੇ ਆ। ਗੱਲ ਕਾਹਦੀ ਆ? ਓਦਾਂ ਨੀ ਕਿਤੇ ਅੱਗੋਂ ਨੀ ਕਦੀ ਪਿੱਛੋਂ ਨੀ, ਬੰਦਾ ਦਿਨ ਤਿਉਹਾਰ ਤੇ ਫੋਨ ਕਰੇ।
ਮੇਰੇ ਕੋ ਨਾ ਕੋਈ ਗੱਲ ਦਾ ਲੁਕਾਇਆ ਨਹੀਂਗਾ। ਉੱਥੇ ਜੋ ਉਹਦੇ ਹਾਲਾਤ ਨੇ ਤੇਰੇ ਭਰਾ ਦੇ, ਮੈਨੂੰ ਸਾਰਾ ਪਤਾ ਵਾ। ਸਾਰੀ ਜ਼ਮੀਨਾਂ ਦੇ ਵਿਚਾਰੇ ਦੀ ਗਹਿਣੇ ਪਈ ਆ। ਅੱਗੇ ਕੁੜੀਆਂ ਜਵਾਨ ਹੋਣੀਆਂ ਉਹਦੀਆਂ, ਉਹਨਾਂ ਦੀ ਪੜ੍ਹਾਈ ਦਾ ਖਰਚਾ ਹੈ, ਤੇ ਤੂੰ ਉਹ ਤੇ ਆਸਾਂ ਰੱਖੀਆਂ ਨਾ ਤੂੰ।
ਤੇ ਫਿਰ ਕੀ ਆ? ਤੇ ਫਿਰ ਕੀ ਆ?
ਤੇ ਇੱਕ ਤੇਰੀ ਮਾਂ ਜਿਹੜੀ ਆ ਨਾ, ਉਹ ਮੈਨੂੰ ਬੜੀ ਬੁਰੀ ਲੱਗਦੀ ਆ।
ਉਹ ਆਪਣੇ ਪੁੱਤ ਦਾ ਸੋਚਣਾ ਚਾਹੀਦਾ ਵਾ।
ਆਹੋ,
ਤੇ ਕੁੜੀ ਨੂੰ ਮੈਂ ਢੋਈ ਜਾਵਾਂ, ਕੁੜੀ ਨੂੰ ਢੋਈ ਜਾਵਾਂ, ਤੇ ਅਕਲ ਤੈਨੂੰ ਵੀ ਆਣੀਗੀ। ਜੇ ਤੇਰੀ ਮਾਂ ਕਰਦੀ ਆ, ਤੂੰ ਉਹਨੂੰ ਕਿਹਾ ਕਰ, ਮੰਮੀ ਕੋਈ ਗੱਲ ਨਹੀਂ, ਮੇਰੇ ਕੋਲ ਸਭ ਕੁਝ ਹੈਗਾ ਵਾ।
ਹੱਦ ਹੀ ਹੋਈ ਤੁਹਾਡੇ ਵਾਲੀ। ਤੁਸੀਂ ਤੇ ਨਾ ਹੱਥ ਧੋ ਕੇ ਮੇਰੀ ਮਾਂ ਦੇ ਪਿੱਛੇ ਪਏ ਜੇ। ਉਹ ਜੋ ਤੁਸੀਂ ਜਾਂਦੇ ਜੇ, ਇੰਨੇ ਚਾਰ ਰੀਝਾਂ ਕਰਦੀ ਤੁਹਾਡੀਆਂ, ਕਦੀ ਹੋਰ ਵੀ ਕਿਸੇ ਨੇ ਕੀਤਾ ਵਾ? ਆਹ ਮੇਰੀ ਭਰਜਾਈ ਨੇ ਕਦੇ ਪੁੱਛਿਆ ਤੁਹਾਨੂੰ? ਉਹ ਮੇਰੀ ਮਾਂ ਹੀ ਆ, ਜਿੰਨੇ ਚਿਰ ਜਿੰਦੀ ਆ ਨਾ ਤਾਂ ਤੁਹਾਡੀ ਆਓ ਭਗਤ ਹੁੰਦੀ ਆ, ਜਿੱਦਣੋਂ ਨਾ ਨਾ ਰਹੀ ਤੇ ਤੁਹਾਡੀਆਂ ਅੱਖਾਂ ਖੁੱਲ ਜਾਣੀਆਂ ਜਿਹਨੂੰ ਮਾੜੀ ਕਹਿੰਦੇ ਜੇ।
ਮੇਰੀ ਗੱਲ ਸੁਣ, ਦਾਲ ਰੋਟੀ ਮੈਂ ਘਰ ਖਾਣਾ ਵਾ ਹੈ, ਤੇ ਦਾਲ ਰੋਟੀ ਉੱਥੇ ਜਾ ਕੇ ਖਾ ਲੈਂਦਾ ਵਾ। ਮੈਨੂੰ ਤਾਂ ਕਿਸੇ ਚੀਜ਼ ਦਾ ਲਾਲਚ ਹੈ ਨਹੀਂਗਾ ਵੀ ਮੈਂ ਉੱਥੇ ਜਾ ਕੇ ਵੰਨ ਸਵੰਨੇ ਖਾਵਾਂ।
ਲਾਲਚ ਕਿਸੇ ਨੂੰ ਵੀ ਕੋਈ ਨਹੀਂ ਹੁੰਦਾ, ਬਸ ਆਪੋ ਆਪਣੀ ਸੋਚ ਹੁੰਦੀ ਆ। ਤੁਸੀਂ ਤੇ ਬਸ ਜਦੋਂ ਗੱਲ ਕਰ ਦੋ ਨਾ, ਨਾਂ ਲੈ ਲਓ ਕਿਤੇ ਆਉਣ ਜਾਣ ਦਾ, ਤੇ ਤੁਸੀਂ ਤੇ ਬਸ ਪੁੱਠਾ ਹੀ ਕੰਨ ਫੜਨਾ ਹੁੰਦਾ ਵਾ, ਸਿੱਧੀ ਤੇ ਗੱਲ ਤੁਸੀਂ ਕੋਈ ਕਰਨੀ ਨਹੀਂ ਨਾ।
ਤੂੰ ਭੈਣ ਵਾ, ਤੈਨੂੰ ਚਾਹੀਦਾ ਆਪਣੇ ਭਰਾ ਦਾ ਭਾਰ ਉਡਾਉਣਾ। ਮੇਰੇ ਮਨ 'ਚ ਕਈ ਵਾਰੀ ਗੱਲ ਆਈ ਆ, ਉਹਦੀਆਂ ਦੋ ਕੁੜੀਆਂ ਵਾ ਤੇ ਸਾਡੇ ਕੋਲ ਤਾਂ ਇੱਕ ਮੁੰਡਾ ਹੀ ਆ। ਉਹ ਨਿੱਕੀ ਕੁੜੀ ਆ ਨਾ, ਮੇਰੇ ਨਾਲ ਬੜਾ ਪਿਆਰ ਕਰਦੀ ਆ, ਹਰ ਵੇਲੇ ਮੇਰੇ ਲਾਗੇ ਰਹਿੰਦੀ ਆ, ਫੁੱਫੜ ਜੀ ਫੁੱਫੜ ਜੀ ਕਰਦੀ ਰਹਿੰਦੀ ਆ। ਤੇ ਮੇਰਾ ਇਰਾਦਾ ਵਾ ਉਹਨੂੰ ਇੱਥੇ ਲਿਆ ਕੇ ਤੇ ਉਹਨੂੰ ਪੜ੍ਹਾਈਏ ਆਪਾਂ ਤੇ ਉਹਦਾ ਵਿਆਹ ਕਰਾਂਗੇ।
ਨਾ ਚੁੱਪ ਕਰ ਜੋ, ਚੁੱਪ ਕਰ ਜੋ, ਐਡਾ ਭਾਰ ਮੇਰੇ ਕੋਲ ਨੀ ਚੁੱਕਿਆ ਜਾਂਦਾ। ਨਾਲੇ ਨਾ ਹਸਾਏ ਦਾ ਨਾਂ ਨਹੀਂ ਹੁੰਦਾ, ਰਵਾਏ ਦਾ ਨਾਂ ਹੁੰਦਾ ਵਾ। ਤੇ ਧੀ ਦਾ ਮਾਮਲਾ ਵਾ, ਐਵੇਂ ਕੱਲ ਨੂੰ ਕੋਈ ਉਨੀ ਕੀ ਹੋ ਜੇ ਤੇ ਸਾਰੀ ਉਮਰ ਛਿੱਤਰ ਖਾਵਾਂਗੇ। ਚੁੱਪ ਕਰਕੇ ਬਹਿ ਜਾਓ, ਆਪਣੇ ਨਿਆਣੇ ਆਪਣੇ ਹੁੰਦੇ ਆ, ਐਵੇਂ ਦੂਜਿਆਂ ਦੇ ਭਾਰ ਨਹੀਂ ਵੰਡਾਈਦੇ ਹੁੰਦੇ।
ਅੱਛਾ, ਉਹ ਜੇ ਤੇਰੀ ਆਪਣੀ ਧੀ ਹੁੰਦੀ ਤੇ ਫਿਰ ਵੀ ਆਹ ਗੱਲਾਂ ਕਰਦੀ ਤੂੰ?
ਤੇ ਆਪਣੀ ਹੁੰਦੀ ਤੇ ਫੇਰ ਹੀ ਨਾ, ਹੁਣ ਆਪਣੀ ਨਹੀਂ ਹੈਗੀ ਤੇ ਮੈਂ ਹੁਣ ਕੀ ਕਰਾਂ? ਹੁਣ ਦੂਜੇ ਦੀ ਮੈਂ ਲੈ ਆਵਾਂ, ਕੱਲ ਨੂੰ ਅਗਲੇ ਨੂੰ ਕੋਈ ਉਨੀ ਕੀ ਹੋ ਜੇ ਤੇ ਫੇਰ ਛਿੱਤਰ ਖਾਵਾਂਗੇ ਸਾਰੀ ਉਮਰ। ਰਹਿਣ ਦੋ ਤੁਸੀਂ, ਐਡਾ ਭਾਰ ਨਹੀਂ ਮੇਰੇ ਕੋਲ ਚੁੱਕਿਆ ਜਾਂਦਾ।
ਪਤਾ ਨਹੀਂ ਕਿੱਦਾਂ ਦਾ ਸੁਭਾਅ ਆ ਤੇਰਾ। ਹਾਂ ਚੱਲ ਠੀਕ ਆ, ਮੈਂ ਤੈਨੂੰ ਰੋਕਦਾ ਨਹੀਂਗਾ, ਤੂੰ ਜਾਣਾ ਤੇ ਹੋਈ, ਪਰ ਨਾ ਆਪਣੇ ਭਰਾ ਦੇ ਗਲ 'ਚ ਅੰਗੂਠਾ ਨਾ ਦੇਈਂ ਚੰਗਾ।
ਨਾਲੇ
ਜੋ ਮਿਲੂਗਾ ਨਾ ਉਹ ਲੈ ਆਈ, ਤੇ ਆਪਣੀ ਮਾਂ ਨੂੰ ਸਮਝਾ ਦੀ ਵੀ ਮੰਮੀ ਮੇਰੇ ਕੋਲ ਸਭ ਕੁਝ ਆ, ਮੈਂ ਕੁਝ ਵੱਧ ਨਹੀਂ ਖੜਦਾ, ਠੀਕ ਆ?
ਗੱਲ ਸੁਣੋ ਮੇਰੀ, ਤੁਸੀਂ ਮੇਰੇ ਨਾਲ ਚੱਲ ਜਿਓ। ਹਾਂ, ਮੈਂ ਉੱਥੇ ਮੂੰਹ ਅੱਡ ਕੇ ਬਹਿਣਾ ਮੰਗਣ ਵਾਸਤੇ ਕਿ ਮੈਂ ਆਹ ਨਹੀਂ ਲੈਣਾ ਤੇ ਮੈਨੂੰ ਉਹ ਦੋ? ਮੈਨੂੰ ਨਹੀਂ ਲੋੜ ਕੁਛ ਮੰਗਣ ਦੀ ਉਹਨਾਂ ਕੋਲ।
ਉਹ ਜਿਹੜੀ ਤੇਰੀ ਮਾਂ ਘੁਸਰ ਮੁਸਰ ਕਰਕੇ ਮੁੱਠ 'ਚ ਫੜਾਉਂਦੀ ਆ ਨਾ, ਮੈਨੂੰ ਸਭ ਦਿਖਦਾ ਵਾ। ਉੱਥੇ ਮੈਂ ਬੋਲ ਨਹੀਂ ਸਕਦਾ ਵੀ ਉਹਦੀ ਬੇਇੱਜ਼ਤੀ ਹੋਊਗੀ, ਸਿਆਣੀ ਪੈਣੀ ਆ।
ਤੋ ਮਾਂ ਵਾ ਮੇਰੀ, ਉਹਨੇ ਤੇ ਜਦੋਂ ਜਿੰਦੀ ਉਹਨੇ ਮੈਨੂੰ ਦੇਣਾ ਹੀ ਆ।
ਮਾਂ ਵਾ ਤੇਰੀ। ਚੱਲ ਮੈਨੂੰ ਬੜੇ ਕੰਮ ਆ।
ਆਹੋ, ਕੰਮ ਆ ਤੁਹਾਨੂੰ। ਤੁਸੀਂ ਬਸ ਹਰ ਗੱਲ ਖਿੱਚਿਆ ਹੀ ਕਰੋ, ਕਿਤੇ ਨਾ ਮੇਰੇ ਨਾਲ ਗ- ਗੱਲ ਰਲਾਇਆ ਨਾ ਕਰੋ ਵੀ ਠੀਕ ਵਾ ਕੋਈ ਗੱਲ ਨਹੀਂ ਚੱਲ ਜੀ। ਜੇ ਇਹੋ ਗੱਲ ਕਿਤੇ ਪਿਆਰ ਨਾਲ ਕਹਿ ਦਿੰਦੇ ਵੀ ਕਿੱਧਰ ਦੀ ਆਖਰ ਆ ਚੱਲੀ ਸੀਗੀ। ਬਸ ਲਈ ਨਾ ਕੁਛ, ਲਈ ਨਾ ਕੁਛ, ਕਿਉਂ ਨਾ ਲਵਾਂ ਕੁਛ, ਕੀ ਗੱਲ ਵਾ, ਮੇਰਾ ਉੱਥੇ ਕੁੱਖ ਨਹੀਂ ਆ, ਹੱਕ ਬਣਦਾ ਮੇਰਾ, ਨਾਲੇ ਮੈਨੂੰ ਰੋਜ਼ ਦੇ ਕੇ ਤੋਰਨ ਡਏ ਆ। ਮਹਾ ਮਹਾ ਤੇ ਕਿਤੇ ਰੱਖੜੀ ਆਉਣ ਡਈ ਆ। ਮੈਂ ਤੇ ਨਾ ਐਰਕੀ ਉਹਨਾਂ ਕੋ ਅੱਗੇ ਤੇ ਪੰਜ ਲਿਆਈ, ਐਰਕੀ ਮੈਂ ਦਸ ਦੀ ਮੰਗ ਰੱਖਣੀ ਆ। ਆਪੇ ਦੇ ਜਿੱਥੋਂ ਦੇਣਾ ਵਾ, ਕਿਹੜਾ ਕੁਛ ਕਰਦਾ ਨਹੀਂ ਆ, ਬਥੇਰਾ ਕੰਮ ਕਾਰ ਕਰਦਾ ਵਾ, ਸਾਰੀ ਦਿਹਾੜੀ ਤੇ ਤੁਰਿਆ ਰਹਿੰਦਾ ਵਾ। ਹੁਣ ਕੁੜੀਆਂ ਵਾ ਤੇ ਚ ਮੇਰੀ ਗਲਤੀ ਆ, ਮੈਂ ਕੀ ਕਰਾਂ? ਕੋਈ ਗੱਲ ਨਹੀਂ ਆ, ਮੈਂ ਤੇ ਹੁਣ ਲੱਗੀ ਰੱਖੜੀ ਦੀ ਤਿਆਰੀ ਕਰਨ, ਸੋਹਣਾ ਸੂਟ ਪਾ ਕੇ ਜਾਣਾ ਟੌਰ ਕੱਢ ਕੇ, ਤੇ ਨਾਲੇ ਰੱਖੜੀਆਂ ਰੁੱਖੜੀਆਂ ਲੈਣੀਆਂ ਵਾ, ਡੱਬਾ ਡੁੱਬਾ ਜਾਂਦਿਆਂ ਲੈ ਲਾਂਗੇ। ਚੱਲ ਮਨਾ ਉੱਠ, ਕੰਮ ਧੰਦਾ ਕਰ ਕੋਈ, ਚੱਲ।
ਜੀਵਨ,
ਹਾਂਜੀ।
ਤਾਂ ਉੱਠ ਯਾਰ।
ਦੱਸੋ।
ਬਾਹਰ ਮੀਂਹ ਪੈਣ ਡਿਆ ਤੇ ਕਿੱਡੀਆਂ ਨੀਂਦਾਂ ਚੜੀਆਂ ਵਾ ਇਹਨਾਂ ਨੂੰ। ਹੈਂ,
ਅੱਜ ਠੰਡਾ ਸੀ ਨਾ ਤੇ ਬਦੋ ਬਦੀ ਨੀਂਦ ਆ ਗਈ। ਦੱਸੋ ਕਦੋਂ ਦੇ ਆਏ ਤੁਸੀਂ? ਮੈਂ ਚਾਹ ਬਣਾਵਾਂ?
ਉਹ ਚਾਹ ਚੂਹ ਕੀ ਪੀਣੀ ਆ।
ਹਾਂਜੀ।
ਉਹ ਬੀਬੀ ਨੇ ਮਾਰੀ ਆਵਾਜ਼ ਤੇ ਮੈਂ ਆਇਆ ਸੀ ਉੱਥੋਂ ਬਾਹਰੋਂ ਹੀ, ਤੇ ਉਹ ਕਹਿਣ ਡਈ ਸੀ ਵੀ ਉਹ ਕੁੜੀ ਨੂੰ ਫੋਨ ਲਾ ਕੇ ਦੇ।
ਅੱਛਾ ਅੱਛਾ ਅੱਛਾ। ਭੈਣ ਜੀ ਨੂੰ?
ਆਹੋ, ਤੇ ਮੈਂ ਕਿਹਾ ਚੱਲ ਮੈਂ ਬਲਕਿ ਲਾਤਾ।
ਅੱਛਾ। ਹਾਂ।
ਤੇ ਤੈਨੂੰ ਪਤਾ ਜਿਸ ਤਰ੍ਹਾਂ ਦਾ ਬੀਬੀ ਦਾ ਸੁਭਾਅ ਆ, ਕਈ ਤੇ ਪਹਿਲੋਂ ਗੱਲਾਂ ਸੁਣਾਉਂਦੀ ਆ, ਕੋਈ ਫੋਨ ਨਹੀਂ ਕਰਦਾ, ਉਹ ਆ ਜੇ ਆ ਉਹ।
ਹੂੰ।
ਮੈਂ ਕਿਹਾ ਚੱਲ ਮਾਤਾ ਕੋਈ ਗੱਲ ਨਹੀਂ, ਕਿਸੇ ਵੇਲੇ।
ਮੈਂ ਵੀ ਨਾ ਅੱਜ ਸੋਚਣੀ ਡਈ ਸੀਗੀ ਵੀ ਚੱਲ ਭੈਣ ਜੀ ਨੂੰ ਫੋਨ ਕਰ ਲੈਣੀ ਆ, ਮੈਨੂੰ ਪਤਾ ਵਾ ਬੀਜੀ ਨੇ ਮੁੜ ਕੇ ਗੱਲਾਂ ਬੜੀਆਂ ਕਰਨੀਆਂ ਸੀਗੀਆਂ, ਤੇ ਉਹੀ ਗੱਲ ਹੋ ਗਈ। ਜੇ ਤੁਸੀਂ ਪਹਿਲਾਂ ਆ ਜਾਂਦੇ ਤੇ ਮੈਂ ਤੁਹਾਨੂੰ ਅੱਜ ਕਹਿਣਾ ਸੀ ਵੀ ਚਲੋ ਭੈਣ ਜੀ ਨੂੰ ਫੋਨ ਕਰ ਲਈਏ ਵੀ ਰੱਖੜੀ ਆਉਣ ਡਈ, ਚੱਲ ਉਹਨੂੰ ਕਿਹੋ ਵੀ ਰੱਖੜੀ ਲੈ ਕੇ ਆ। ਤੇ ਇਸੇ ਗੱਲ ਦਾ ਵੇਖਿਆ ਹੁਣ ਬੀਬੀ ਨੇ ਕਿੱਦਾਂ ਪਤੰਗੜ ਬਣਾਉਣਾ ਵਾ। ਅਜੇ ਮੇਰੇ ਦੁਆਲੇ ਹੁਣ ਅੱਜ ਮੈਂ ਨਹੀਂ ਕਾਬੂ।
ਓਏ ਹਾਂ ਗੱਲਾਂ ਛੱਡ, ਬੀਬੀ ਨੇ ਮੈਨੂੰ ਵੀ ਕਈ ਸੁਣਾਤੀਆਂ ਵਾ, ਠੀਕ ਨੀ? ਤੇ ਮੈਂ ਤੇ ਨਾਲ ਸਲਾਹ ਇਹ ਡਿਆ ਸੀ ਕਰਨ ਵੀ ਕੁੜੀ ਨੂੰ ਦੇਣਾ ਕੀ ਹੁਣ।
ਮੇਰੀ ਗੱਲ ਸੁਣੋ, ਉਹ ਵੀ ਧੀ ਐ ਇਸ ਘਰ ਦੀ, ਹੁਣ ਖਾਲੀ ਤੇ ਨਹੀਂ ਨਾ ਕੱਲਿਆਂ ਜਾਂਦੀਆਂ ਧੀਆਂ ਭੈਣਾਂ, ਹੁਣ ਕੁਛ ਨਾ ਕੁਛ ਤੇ ਕਰਨਾ ਹੀ ਪੈਣਾ ਵਾ। ਤੇ ਅੱਜ ਕੱਲ ਤੇ ਪੰਜ ਸੌ ਰੁਪਈਆ ਤੇ ਕੁਛ ਵੀ ਨੀਗਾ ਤੇ ਹਜ਼ਾਰ ਵੀ ਨਹੀਂ ਕੁਛ, ਕਮ ਸੇ ਕਮ ਦੋ ਹਜ਼ਾਰ ਰੁਪਈਆ ਤੇ ਦਈਏ ਭੈਣ ਨੂੰ। ਏਦਾਂ ਕਰੋ, ਜਿਹੜਾ ਮੈਂ ਤੁਹਾਨੂੰ ਦਸ ਹਜ਼ਾਰ ਰੁਪਈਆ ਫੜਾਇਆ ਸੀਗਾ ਉਹਦੇ 'ਚ ਨੀ ਬਚਿਆ ਕੋਈ ਪੈਸਾ?
ਸ਼ਦੈਣੇ, ਉਹ ਤੇ ਮੈਂ ਕਿਸ਼ਤ ਤਾਰ ਆਇਆ ਸੀ, ਅਜੇ ਵੀ ਚਾਰ ਹਜ਼ਾਰ ਰੁਪਈਆ ਰਹਿੰਦਾ ਉੱਥੇ, ਠੀਕ ਨੀ?
ਹਾਏ ਹਾਏ,
ਉਹ ਚੋਂ ਪੈਸਾ ਕੀ ਬਚਣਾ ਸੀ?
ਸਾਡਾ ਵੀ ਕੋਈ ਹੱਜ ਨੀਗਾ, ਕੀ ਕਰੀਏ ਹੁਣ? ਤੁਸੀਂ ਦੱਸੋ ਹੁਣ ਕਿੱਥੋਂ ਲਿਆਉਣੇ ਪੈਸੇ ਫਿਰ? ਕੁੜੀਆਂ ਦੀ ਫੀਸ ਵੀ ਰਹਿੰਦੀ ਸਕੂਲ ਦੀ ਤਾਰਨ ਵਾਲੀ, ਤੇ ਤੁਸੀਂ ਬੀਜੀ ਨੂੰ ਕਹਿਣਾ ਸੀਗਾ ਵੀ ਕੋਈ ਪੈਸਾ ਧੇਲਾ ਹੈਗਾ ਵਾ ਤੇ ਤੁਸੀਂ ਦੇ ਦਿਓ।
ਓਏ ਉਹ ਤਾਂ ਰੱਖੇ ਰਹਿੰਦੇ ਨੇ ਵੀ ਦਵਾਈ ਬੂਟੀ ਜੋਗੇ। ਮੈਂ ਮੰਗਦਾ ਪੈਸੇ ਚੰਗੇ ਲੱਗਦਾ ਵਾਂ? ਪੈਸੇ ਮੈਨੂੰ ਨਹੀਂ ਪਤਾ ਵੀ ਕਿੱਥੋਂ ਆਉਂਦੇ ਆ, ਲਿਆ ਕੇ ਤੇ ਮੈਂ ਹੀ ਦੇਣੇ ਹੁੰਦੇ ਆ। ਜੇ ਬੀਬੀ ਕੋਈ ਹਜ਼ਾਰ ਪੰਜ ਸੌ ਹੋਊਗਾ ਤੇ ਚੱਲ ਕਿਤੇ ਨਾ ਕਿਤੇ ਲੋੜ ਪਈ ਰਹਿੰਦੀ ਆ, ਕਿਤੇ ਸਬਜ਼ੀ ਲੈ ਲਈ, ਕਿਤੇ ਕੁਛ ਲੈ ਲਿਆ। ਤੈਨੂੰ ਤਾਂ ਨਹੀਂ ਤੰਗ ਕਰਦੀ?
ਪਰ ਹੁਣ ਕੁਛ ਨਾ ਕੁਛ ਤੇ ਕਰਨਾ ਹੀ ਪੈਣਾ ਵਾ ਨਾ, ਕਿਤੋਂ ਨਾ ਕਿਤੋਂ ਤੇ ਪੈਸੇ ਲਿਆਉਣੇ ਹੀ ਪੈਣੇ ਆ। ਨਹੀਂ ਤੇ ਭੈਣ ਆਊਗੀ, ਜੇ ਭਾਈਆ ਨਾਲ ਆ ਗਿਆ ਤੇ ਚਾਹ ਪਾਣੀ ਦਾ ਪ੍ਰੋਗਰਾਮ ਵੀ ਚਾਹੀਦਾ ਵਾ, ਸਭ ਕੁਛ ਘਰ ਚਾਹੀਦਾ ਵਾ।
ਮੇਰੀ ਗੱਲ ਸੁਣ, ਮੈਂ ਕਹਿਣ ਡਿਆ ਜੇ ਤੂੰ ਕਹੇ ਤੇ ਰੁਪਈਆ ਮੈਂ ਪੰਜ ਸੱਤ ਹਜ਼ਾਰ ਮੰਡੀ ਤੋਂ ਫੜ ਲਿਆਉਣਾ ਵਾ, ਹੋਰ ਦੋਵਾਂ ਮਹੀਨਿਆਂ ਨੂੰ ਝੋਨਾ ਆ ਜਾਣਾ ਵਾ। ਹੈਂ,
ਚੱਲ ਆ ਜਾ ਕੇ ਤੇ ਉਹ ਹੱਥ ਡੋਕਾ ਵਾ। ਤੁਸੀਂ ਏਦਾਂ ਕਰੋ, ਤੁਸੀਂ ਮੰਡੀਓਂ ਲੈ ਆਓ, ਕਿਹਦੇ ਤਰਲੇ ਕਰਨੇ ਆ ਹੁਣ ਹੋਰ ਕਿਸੇ ਦੇ? ਚੁੱਪ ਕਰਕੇ ਜਾਓ ਤੇ ਆੜ੍ਹਤੀਏ ਕੋਲ ਪੈਸੇ ਲੈ ਆਓ। ਕੋਈ ਨਹੀਂ, ਹੋਰ ਦੋ ਮਹੀਨੇ ਝੋਨਾ ਤੇ ਆਈ ਜਾਣਾ ਵਾ।
ਉਹ ਵੀ ਜ਼ਿਆਦਾ ਨਹੀਂ ਕਿ ਦਿੰਦਾ, ਹਿਸਾਬ ਜਿੰਨਾ ਹੀ ਦਿੰਦਾ ਵਾ। ਤੇ ਮੈਂ ਚੱਲ ਕੋਈ ਗੱਲ ਨਹੀਂ, ਫਿਰ ਹੁਣ ਕੀ ਕਰਨਾ ਫਿਰ।
ਚੱਲ ਜਿੰਨੇ ਦਊਗਾ ਉਹਨੇ ਸਹੀ।
ਗੱਲਾਂ ਤੇ ਕਰਦਾ ਬੜੀਆਂ ਤੇ ਵੀ ਜਾਣ ਨੂੰ ਜੀਤ ਨਹੀਂ ਕਰਦਾ, ਤੇ ਚੱਲ ਹੁਣ ਫਿਰ ਕੀ ਕਰੇ, ਹੁਣ ਸਾਰੇ ਥਾਈਂ ਵੇਖਣਾ ਪੈਂਦਾ ਵਾ, ਸਾਰੇ ਥਾਂ ਰੱਖਣੇ ਪੈਂਦੇ ਆ।
ਚੱਲ ਰੱਖੜੀ ਦਾ ਤੇ ਸਰ ਜੂਗਾ।
ਆਹੋ,
ਏਦਾਂ ਕਰੋ ਫਿਰ ਲੇਟ ਨਾ ਹੋਵੋ, ਜਾ ਕੇ ਤੇ ਆੜ੍ਹਤੀਏ ਵੱਲ ਫੇਰਾ ਤੇ ਮਾਰ ਕੇ ਆਓ।
ਮੈਂ ਜਾਣਾ ਉਧਰ ਨੂੰ ਤੇ ਉਹਨੂੰ ਕਹੂੰਗਾ ਚੱਲ ਥੋੜ੍ਹੇ ਬਹੁਤੇ ਦੇ ਦੇ ਚੱਲ, ਹਨਾ।
ਆਹੋ, ਚੱਲ ਜਾਓ ਜਾਓ ਫਿਰ ਛੇਤੀ ਜਾਓ, ਫਿਰ ਇਹ ਨਾ ਹੋਵੇ ਮੁੜ ਕੇ ਫਿਰ ਉਹ ਵੀ ਕਿਤੇ ਚੱਲ ਜੇ।
ਆਹੋ ਚੱਲ ਠੀਕ ਆ। ਆਹੋ ਚਲੋ ਮੈਂ ਜਾਣਾ ਫਿਰ। ਹੈਂ, ਆਹੋ, ਨਿਆਣੇ ਕਿੱਥੇ ਆ?
ਚੰਗਾ। ਹਾਏ ਹਾਏ ਅੱਬਾ, ਸਾਰਿਆਂ ਨੂੰ ਇੱਕੋ ਜਿਹਾ ਰੱਖਿਆ ਕਰ। ਧੀ ਭੈਣ ਨੇ ਆਉਣਾ ਹੁੰਦਾ ਸਾਲ 'ਚ ਇੱਕ ਵਾਰੀ, ਹੁਣ ਉਹਨੂੰ ਵੀ ਪੈਸੇ ਦੇਣ ਲੱਗਿਆ ਸੋਚਣਾ ਪੈਣ ਡਿਆ ਵੀ ਕੀ ਦੇਵਾਂਗੇ ਉਹਨੂੰ ਵਿਚਾਰੀ ਨੂੰ। ਚੱਲ ਆਪਣੇ ਘਰ ਤੇ ਭਾਵੇਂ ਤਗੜੀ ਆ, ਜਿੱਦਾਂ ਮਰਜ਼ੀ ਆ, ਪਰ ਫਿਰ ਵੀ ਮਾਂ ਪਿਓ ਤੇ ਆਸ ਹੁੰਦੀ ਆ। ਹੁਣ ਬੀਜੀ ਕੋ ਆਪਾਂ ਕਿਹੜਾ ਕੁਛ ਲੁਕਾਇਆ ਵਾ, ਬੀਜੀ ਫਿਰ ਵੀ ਗੱਲਾਂ ਬੜੀਆਂ ਕਰਦੇ ਆ। ਅਜੇ ਦੋ ਹਜ਼ਾਰ ਤੇ ਵੀ ਪਤਾ ਨਹੀਂ ਬੀਜੀ ਨੇ ਕੀ ਕਹਿਣਾ ਵਾ ਵੀ ਥੋੜੇ ਦਿੱਤੇ ਆ। ਪਰ ਕੀ ਕਰੀਏ ਆਪਾਂ, ਕਿਤੇ ਹੱਥ ਪੱਲਾ ਨੀਗਾ ਵੱਜਦਾ। ਚੱਲ ਆਪੇ ਕੁਛ ਨਾ ਕੁਛ ਹੋਊਗਾ ਹੀ ਨਾ, ਗਏ ਆ ਹੁਣ।
ਗਏ ਇੱਥੇ ਮੀਂਹ ਆਉਣ ਡਿਆ ਵਾ। ਬੀਬੀ ਨੂੰ ਪੁੱਛਣੀ ਆ ਕਿ ਭੂਈ ਨੇ ਕਦੋਂ ਆਉਣਾ ਵਾ। ਆਇਆ। ਛੇਤੀ ਛੇਤੀ ਚੱਲ, ਕੱਪੜੇ ਨਾ ਗਿੱਲੇ ਹੋ ਜਾਣ।
ਬੀਬੀ ਬਾਜੂ ਨਾ ਆਈ ਆ ਤੇ
ਬੀ ਦੱਸਦੀ ਭੂਈ ਭੂਈ ਆਈ ਆ। ਸਾਡੀ ਭੂਈ ਨੇ ਕਦੋਂ ਆਉਣਾ ਵਾ?
ਤੁਹਾਡੀ ਭੂਈ, ਤੁਹਾਨੂੰ ਆ ਗਿਆ ਚੇਤਾ ਭੂਈ ਦਾ ਹੁਣ? ਅੱਗੇ ਤਾਂ ਕਿਤੇ ਪੁੱਛਿਆ ਨਹੀਂ ਤੁਹਾਂ ਪੁੱਤ ਕਦੀ ਵੀ। ਆਉਣਾ ਤੁਹਾਡੀ ਭੂਈ ਨੇ ਵੀ ਆਉਣਾ, ਕਿਉਂ ਨਹੀਂ ਗਾ? ਆਊਗੀ ਸੁੱਖੀ ਸਾਂਦੀ ਰੱਖੜੀ ਆਪਣੇ ਭਰਾ ਨੂੰ ਬੰਨਣ। ਆਉਣਾ ਮੈਂ ਮੈਂ ਕੀਤਾ ਸੀ ਫੋਨ ਫੋਨ ਕੀਤਾ ਸੀਗਾ ਤੇ ਆਂਦੀ ਮੈਂ ਆਵਾਂਗੀ, ਰੱਖੜੀ ਵਾਲੇ ਦਿਨ ਆ ਜਾਂਗੀ ਜਾਂ ਪਹਿਲੋਂ ਇੱਕ ਦਿਨ ਆ ਜਾਂਗੀ।
ਠੀਕ ਆ। ਹਮ। ਠੀਕ ਆ।
ਠੀਕ ਆ।
ਆਹੋ, ਤੇ ਰੱਖੜੀ ਬੰਨ੍ਹ ਕੇ।
ਮੈਂ ਕਿਹਾ ਸੋਹਣੀਆਂ ਸੋਹਣੀਆਂ ਰੱਖੜੀਆਂ ਲੈ ਕੇ ਆਇਆ ਪਾਪਾ ਵਾਸਤੇ।
ਆਹੋ, ਸੋਹਣੀਆਂ ਹੀ ਪੁੱਤ ਲੈ ਕੇ ਆਏਗੀ, ਉਹਨੂੰ ਪਤਾ ਵਾ ਸੋਹਣੀਆਂ ਲਿਆਏਗੀ।
ਠੀਕ ਹੈ।
ਰੱਖੜੀ ਬੰਨ੍ਹ ਕੇ ਫਿਰ ਚੱਲ ਜੂਗੀ, ਅਗਲੇ ਦਿਨ ਰੱਖੜੀ ਬੰਨ੍ਹ ਲੂਗੀ ਨਾ, ਰਾਤ ਰਹੇਗੀ ਤੁਹਾਡੇ ਕੋਲ। ਆਹੋ।
ਠੀਕ ਹੈ।
ਚਲੋ ਖੇਡੋ ਮੱਲੋ ਤੁਸੀਂ, ਆ ਜਾਣਾ ਭੂਈ ਤੁਹਾਡੀ ਨੇ। ਚੰਗਾ।
ਮੀਂਹ
ਠੀਕ ਆ।
ਆਹੋ, ਮੀਂਹ ਤੇ ਪੁੱਤ ਫਿਰ ਹੁਣ ਸਵੇਰ ਦਾ ਵਰਨ ਡਿਆ, ਕੀ ਕਰਨਾ।
ਬੜਾ ਪੈਣ ਡਿਆ ਵਾ।
ਚਲੋ ਪੜ੍ਹ ਲਓ ਬਹਿ ਕੇ ਅੰਦਰ, ਖੇਡਣਾ ਕਿੱਥੇ ਮੀਂਹ 'ਚ, ਪੜ੍ਹ ਹੀ ਲਓ ਘੜੀ।
ਠੀਕ ਜੀ।
ਚਲੋ, ਇਹਨਾਂ ਨੂੰ ਵੀ ਚੇਤਾ ਆਇਆ ਅੱਜ ਪੁੱਛਣ ਦਾ, ਭੂਈ ਨੇ ਕਦੋਂ ਆਉਣਾ। ਅੱਗੇ ਤਾਂ ਕਦੀ ਨਾਂ ਨਹੀਂ ਲਿਆ ਭੂਈ ਦਾ। ਚਲੋ ਹੁਣ ਹੀ ਸਹੀ, ਖਰੇ ਕਿੱਥੋਂ ਚੇਤਾ ਆ ਗਿਆ ਇਹਨਾਂ ਨੂੰ। ਕਿਤੇ ਕੋਈ ਕਰਦਾ ਹੋਣਾ ਬਾਹਰ ਗੱਲਾਂ, ਕੁੜੀਆਂ ਕੜੀਆਂ ਕਰਦੀਆਂ ਹੋਣੀਆਂ ਤੇ ਇਹਨਾਂ ਨੂੰ ਚੇਤਾ ਆ ਗਿਆ ਵੀ ਅਸੀਂ ਵੀ ਪੁੱਛਣੇ ਆ ਦਾਦੀ ਨੂੰ, ਸਾਡੀ ਭੂਈ ਨੇ ਕਦੋਂ ਆਉਣਾ। ਉੱਦਾਂ ਤੇ ਭਾਵੇਂ ਨਾ ਹੀ ਆਉਂਦਾ ਇਹਨਾਂ ਨੂੰ, ਕਿਸੇ ਨੇ ਗੱਲ ਕੀਤੀ ਹੋਣੀ ਆ। ਚਲੋ ਕੋਈ ਗੱਲ ਨਹੀਂ।